ਹਾਂਜੀ।
ਫਤਿਹ ਬੁਲਾ।
ਫਤਿਹ ਸ਼ੁਰੂ ਕਰ ਦਿਓ ਜੀ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਤੋਂ ਦੱਸ ਦਿਓ ਜੀ, ਅਸੀਂ ਅੱਜ ਪਿੰਡ ਡਾਂਡੀਆਂ।
ਅੱਛਾ।
ਹਾਂਜੀ, ਤੁਸੀਂ ਸ਼ੁਰੂ ਕਰਿਓ ਜੀ, ਬਾਅਦ 'ਚ ਮੈਂ ਬੋਲਦੇ ਜੀ, ਤੁਹਾਨੂੰ ਮੈਂ ਦੱਸਿਆ ਨਾ ਨਹੀਂ ਕਰਨੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਪਿੰਡ ਡਾਂਡੀਆਂ ਜੀ, ਅਸੀਂ ਇੱਥੇ ਸੰਤਾਂ ਕੋਲ ਅ, ਦਵਾਈ ਲੈਣ ਆਏ ਹਾਂ ਜੀ। ਮੇਰੇ ਪਿੱਤੇ ਦੇ ਵਿੱਚ ਪੱਥਰੀ ਸੀਗੀ, ਉਹ ਪੱਥਰੀ ਜਿਹੜੀ ਹੈਗੀ ਆ ਰਿਮੂਵ ਹੋ ਗਈ ਹੈ। ਮੈਂ ਪੰਦਰਾਂ ਕੁ ਦਿਨ ਦਵਾਈ ਖਾਧੀ ਹੈ ਬਾਬਾ ਜੀ ਤੋਂ ਲੈ ਕੇ, ਅਤੇ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਤੇ ਬਾਕੀ ਵੀ ਸੰਗਤ ਨੂੰ ਅਸੀਂ ਕਹਿੰਦੇ ਹਾਂ ਵੀ ਐਲੋਪੈਥਿਕ ਦਵਾਈਆਂ ਤੋਂ ਬਚੋ, ਆਯੁਰਵੈਦਿਕ ਦਵਾਈਆਂ ਦੇ ਨਾਲ ਸੰਪਰਕ ਕਰੋ ਅਤੇ ਬਾਬਾ ਜੀ ਦੇ ਕੋਲ ਆਣ ਕੇ ਦਵਾਈ ਤੁਸੀਂ ਲੈ ਸਕਦੇ ਆ। ਅਤੇ ਅਸੀਂ ਇੰਨਾ ਕੁ ਮੈਂ ਮੈਸੇਜ ਦੇਣਾ ਚਾਹੁੰਦਾ ਜੀ ਸਾਰਿਆਂ ਨੂੰ।
ਨਹੀਂ, ਇੱਦਾਂ ਦੱਸ ਦੇਣਾ ਪਿੱਤੇ ਦੀ ਪੱਥਰੀ।
ਹਾਂਜੀ।
ਉਹ ਬੋਲੋ ਨਾ ਵੀ ਐਨੇ ਐਮ ਐਮ ਦੀ ਸੀ, ਇੱਦਾਂ ਇੱਦਾਂ ਕਰਕੇ ਐਨੇ ਤੇ ਇੱਦਾਂ ਨਿਕਲੀ।
ਹਾਂਜੀ।
ਹਾਂਜੀ।
ਮੇਰੇ ਅਹ, ਪਿੱਤੇ ਦੀ ਪੱਥਰੀ ਸੀਗੀ ਜੀ। ਪਿੱਤੇ ਦੇ ਵਿੱਚ ਜਦੋਂ ਮੈਂ ਸਕੈਨ ਕਰਾਈ ਹੈ ਤੇ ਸਾਢੇ ਪੰਜ ਐਮ ਐਮ, ਪੰਜ ਪੁਆਇੰਟ ਪੰਜ ਐਮ ਐਮ ਦੀ ਪੱਥਰੀ ਆ, ਅਤੇ ਉਹ ਫਿਰ ਅਸੀਂ ਬਾਬਾ ਜੀ ਕੋਲੋਂ ਆਣ ਕੇ ਦਵਾਈ ਲਈ ਹੈ ਜੀ। ਦਵਾਈ ਦੇ ਨਾਲ ਇਹ ਪੱਥਰੀ ਜਿਹੜੀ ਹੈਗੀ ਆ ਪੰਦਰਾਂ ਕੁ ਦਿਨ ਦੀ ਖਾ ਕੇ ਅਤੇ ਇਹ ਠੀਕ ਹੋ ਗਈ ਹੈਗੀ ਆ। ਤੇ ਅਸੀਂ ਬਾਕੀ ਸੰਗਤ ਨੂੰ ਵੀ ਕਹਿੰਦੇ ਆ ਵੀ ਬਾਬਾ ਜੀ ਦੇ ਕੋਲ ਆਣ ਕੇ ਸੰਪਰਕ ਕਰਨ ਅਤੇ ਐਲੋਪੈਥਿਕ ਦਵਾਈਆਂ ਤੋਂ ਬਚਣ ਅਤੇ ਆਯੁਰਵੈਦਿਕ ਦਵਾਈਆਂ ਦੇ ਨਾਲ ਆਪਣਾ ਇਲਾਜ ਕਰਾਉਣ, ਵੱਧ ਤੋਂ ਵੱਧ ਜਿੰਨੀ ਵੀ ਸੰਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਮਨਦੀਪ ਸਿੰਘ ਜੀ ਇਹ ਟਾਂਡੇ ਤੋਂ ਆਏ ਆ। ਇਹਨਾਂ ਦੀ ਰਿਸ਼ਤੇ ਸਾਡੇ ਰਿਸ਼ਤੇਦਾਰੀ ਆ ਸਾਡੇ ਪਿੰਡ ਮਾਸਟਰ ਦਵਿੰਦਰ ਸਿੰਘ ਜੀ, ਉਹਨਾਂ ਦੇ ਭਾਣਜੇ ਜਵਾਈ ਆ, ਨਾਲ ਉਹਨਾਂ ਦੀ ਵਾਈਫ ਆ ਬੀਬੀ ਮਲਕੀਤ ਕੌਰ ਜੀ, ਉਹਨਾਂ ਦੇ ਨਾਲ ਬੈਠੇ ਆ ਲਖਵਿੰਦਰ ਸਿੰਘ ਜੀ। ਅਤੇ ਇਹਨਾਂ ਨੇ ਦਵਾਈ ਲਈ ਸੀਗੀ ਪਿਛਲੇ ਸਮੇਂ ਸੱਤ ਅਪ੍ਰੈਲ ਵੀਹ ਸੌ ਚੌਵੀ ਦਿਨ ਐਤਵਾਰ ਨੂੰ। ਇਹਨਾਂ ਦੇ ਸਾਢੇ ਪੰਜ ਐਮ ਐਮ ਦੀ ਜਿਹੜੀ ਉਹ ਪੱਥਰੀ ਸੀਗੀ। ਇਹਨਾਂ ਨੇ ਫਿਰ ਸਕੈਨ ਦਿਖਾਈ ਅਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਫਿਰ ਦਵਾਈ ਦਿੱਤੀ ਅਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜੀ ਉਹ ਪੱਥਰੀ ਆ ਜਿਹੜੀ ਉਹ ਖਤਮ ਹੋ ਗਈ। ਅਤੇ ਇਸ ਕਰਕੇ ਉਹ ਉਹ ਇਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਪੰਦਰਾਂ ਦਿਨ ਤੋਂ ਬਾਅਦ ਵੀ ਪੰਦਰਾਂ ਦਿਨ ਬਾਅਦ 'ਚ ਖਾ ਲਿਓ, ਫਿਰ ਤੁਸੀਂ ਜੇ ਕਰਾਉਣੀ ਤਾਂ ਕਰਾ ਲਿਓ, ਨਹੀਂ ਤਾਂ ਹਟ ਜਾਂਦੀ ਆ। ਇਹਨਾਂ ਨੇ ਫਿਰ ਉਹ ਕਿਉਂਕਿ ਜਦੋਂ ਪ੍ਰੋਬਲਮ ਹੁੰਦੀ ਆ ਬੰਦੇ ਨੂੰ, ਉਹ ਫਿਰ ਜਿੰਨੀ ਛੇਤੀ ਬਿਮਾਰੀ ਹਟ ਜਾਏ ਉਨਾ ਹੀ ਉਹਨੂੰ ਹੁੰਦਾ ਵੀ ਮੈਨੂੰ ਸਕੂਨ ਹੁੰਦਾ, ਉਹਨਾਂ ਸੁੱਖ ਦਾ ਸਾਹ ਆਉਂਦਾ। ਇਹਨਾਂ ਨੇ ਫਿਰ ਜਿਹੜੀ ਉਹ ਪੰਦਰਾਂ ਦਿਨਾਂ ਬਾਅਦ ਹੀ ਉਹ ਪੱਥ ਜਿਹੜੀ ਪਿੱਤੇ ਦੀ ਪੱਥਰੀ ਦੀ ਉਹਦੀ ਫਿਰ ਦੁਬਾਰਾ ਸਕੈਨਿੰਗ ਕਰਾਈ। ਪਹਿਲਾਂ ਇਹਨਾਂ ਨੇ ਹੁਸ਼ਿਆਰਪੁਰ ਕਰਾਈ, ਫਿਰ ਇਹਨਾਂ ਨੇ ਜਲੰਧਰ ਕਰਾਈ ਅਤੇ ਜਦੋਂ ਜਲੰਧਰ ਕਰਾਈ ਤਾਂ ਉਹਦੇ ਵਿੱਚ ਜਿਹੜੀ ਉਹ ਸਕੈਨਿੰਗ ਦੇ ਵਿੱਚ ਉਹ ਪੱਥਰੀ ਨਹੀਂ ਆਈ। ਅਤੇ ਅੱਜ ਫਿਰ ਦੁਬਾਰਾ ਅਤੇ ਸਰਦਾਰ ਮਨਦੀਪ ਸਿੰਘ ਜੀ, ਬੀਬੀ ਮਲਕੀਤ ਕੌਰ ਜੀ ਇਹ ਦਵਾਈ ਲੈਣ ਵਾਸਤੇ ਆਏ ਸੀਗੇ। ਇਹਨਾਂ ਨੂੰ ਪਿੱਤੇ ਦੀ ਪੱਥਰੀ ਜਿਹੜੀ ਹੁਣ ਪੰਦਰਾਂ ਦਿਨ ਦੀ ਫੇਰ ਦਿੱਤੀ ਆ ਤਾਂ ਕਿ ਜਿਹੜੀ ਉਹ ਦੁਬਾਰਾ ਬਣੇ ਨਾ। ਅਤੇ ਇਹਨਾਂ ਨੇ ਫਿਰ ਟਾਂਡੇ ਤੋਂ ਹੀ ਸਰਦਾਰ ਲਖਵੀਰ ਸਿੰਘ ਜੀ, ਇਹਨਾਂ ਦੇ ਵੀ ਜਿਹੜੀ ਆ ਗੁਰਦੇ ਦੇ ਵਿੱਚ ਪੱਥਰੀ ਸੀਗੀ ਸੱਤ ਐਮ ਐਮ ਦੀ, ਇਹਨਾਂ ਦੀ ਵੀ ਦਵਾਈ ਦਿੱਤੀ ਆ ਅਤੇ ਮਾਲਕ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਦਾ ਵੀ ਭਲਾ ਹੋ ਜਾਏ। ਇਸ ਕਰਕੇ ਜਿਹੜਾ ਹੈ ਆਯੁਰਵੈਦਿਕ ਦਵਾਈਆਂ ਜਿੱਦਾਂ ਹੋ ਗਈਆਂ, ਗਦੂਦਾਂ ਹੋ ਜਾਂਦੀਆਂ, ਇਹਦਾ ਵੀ ਆਪਰੇਸ਼ਨ ਆ, ਹਰਨੀਆਂ ਦਾ ਵੀ ਆਪਰੇਸ਼ਨ ਆ, ਰਸੌਲੀਆਂ ਹੋ ਜਾਂਦੀਆਂ ਮਾਸ ਵਾਲੀਆਂ, ਬਲੱਡ ਵਾਲੀਆਂ। ਇਹ ਬੀਬੀ ਮਲਕੀਤ ਕੌਰ ਦੀ ਜਿਹੜੀ ਮਾਸ ਵਾਲੀ ਰਸੌਲੀ ਅਤੇ ਬਲੱਡ ਵਾਲੀ ਰਸੌਲੀ, ਇਹਨਾਂ ਨੂੰ ਵੀ ਉਹ ਦਵਾਈ ਦਿੱਤੀ ਆ। ਸੱਚੇ ਪਾਤਸ਼ਾਹ ਕਿਰਪਾ ਕਰੇ ਅਤੇ ਉਹ ਵੀ ਇਸੇ ਤਰ੍ਹਾਂ ਬਿਨਾਂ ਆਪਰੇਸ਼ਨ ਤੋਂ ਹੀ ਜਿਹੜਾ ਬਚਾਅ ਹੋ ਜਾਏ। ਜਿੱਦਾਂ ਗਠੀਆ ਹੋ ਜਾਂਦਾ, ਮੋਟਾਪਾ ਹੋ ਜਾਂਦਾ, ਬਲੱਡ ਪ੍ਰੈਸ਼ਰ ਹੋ ਜਾਂਦਾ, ਗੈਸ ਹੋ ਜਾਂਦੀ ਹੈ, ਕਈਆਂ ਨੂੰ ਕਬਜ਼ ਹੋ ਜਾਂਦੀ ਆ, ਦਮਾ ਹੋ ਜਾਂਦਾ, ਜੋੜਾਂ ਦਾ ਦਰਦ ਹੋ ਜਾਂਦਾ, ਸਰਵਾਈਕਲ ਹੋ ਜਾਂਦੀ, ਸਿਰ ਦੇ ਵਿੱਚ ਦਰਦ ਰਹਿੰਦਾ, ਮਾਈਗ੍ਰੇਨ ਦਾ ਦਰਦ ਰਹਿੰਦਾ, ਟੌਂਸਲ ਗਲੇ ਦੇ ਵਿੱਚ ਹੋ ਜਾਂਦੇ ਆ, ਥਾਇਰਾਇਡ ਜਿਹੜਾ ਉਹਨਾਂ ਮੋਟਾਪਾ ਹੋਣ ਲੱਗ ਪੈਂਦਾ ਜਾਂ ਸੁੱਕਣਾ ਸਰੀਰ ਸ਼ੁਰੂ ਹੋ ਜਾਂਦਾ, ਸੋਰਾਇਸਿਸ ਚਮੜੀ ਦੇ ਰੋਗ ਹੋ ਜਾਂਦੇ ਆ, ਬਵਾਸੀਰ ਹੋ ਜਾਂਦੀ ਆ, ਉਹ ਵੀ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਜਾਂਦਾ। ਡਿਪਰੈਸ਼ਨ ਦੇ ਵਿੱਚ ਬੰਦਾ ਕੋਈ ਰਹਿੰਦਾ ਜਾਂ ਭੁੱਖ ਨਹੀਂ ਲੱਗਦੀ ਜਾਂ ਕੱਦ ਨਹੀਂ ਵੱਧਦਾ ਜਾਂ ਟਾਈਫਾਇਡ ਬੁਖਾਰ ਹੋ ਜਾਂਦਾ ਜਾਂ ਆਮ ਕੋਈ ਵੀ ਬੁਖਾਰ ਹੋ ਜਾਏ ਅਤੇ ਫਲਵੈਰੀ ਹੋ ਜਾਂਦੀ ਹੈ, ਦਾਗ ਪੈ ਜਾਂਦੇ ਆ, ਕੈਲਸਟ੍ਰੋਲ ਹੋ ਜਾਂਦਾ, ਉਹ ਹਾਰਟ ਨੂੰ ਪ੍ਰੋਬਲਮ ਕਰਦਾ, ਮਿਰਗੀ ਹੋ ਜਾਂਦੇ, ਦੌਰੇ ਪੈਣੇ ਸ਼ੁਰੂ ਹੋ ਜਾਂਦੇ, ਵਾਲਾਂ ਦੀ ਸਮੱਸਿਆ, ਮਾਸਿਕ ਧਰਮ ਦੀ ਸਮੱਸਿਆ ਬੀਬੀਆਂ ਨੂੰ ਹੋ ਜਾਂਦੀ ਆ, ਕਿੱਲ ਮਾਸੇ ਛਾਹੀਆਂ ਦਾ ਰੰਗ ਜਿਹੜਾ ਹੋ ਜਾਂਦਾ ਅਤੇ ਦਿਲ ਦੇ ਰੋਗ ਆ ਕਈਆਂ ਦੇ ਉਹ ਫੀਡ ਮੇਕਰ ਪਾਉਂਦੇ ਆ, ਇਸ ਕਰਕੇ ਉਹ ਇੱਦਾਂ ਉਹ ਦਵਾਈ ਦੇ ਨਾਲ ਠੀਕ ਹੋ ਜਾਂਦਾ। ਅਲਰਜੀ ਹੋ ਜਾਂਦੀ ਹੈ ਕਿਸੇ ਨੂੰ ਕਣਕ ਤੋਂ, ਕਿਸੇ ਨੂੰ ਮੱਕੀ ਤੋਂ ਹੋ ਜਾਂਦੀ, ਕਿਸੇ ਨੂੰ ਕਿਸੇ ਚੀਜ਼ ਤੋਂ, ਕਿਸੇ ਨੂੰ ਸਵੇਰ ਨੂੰ ਉੱਠਦਿਆਂ ਸਾਰ ਛਿੱਕਾਂ ਲੱਗ ਜਾਂਦੀਆਂ, ਉਹ ਅਲਰਜੀ ਕਿਸੇ ਵੀ ਤਰ੍ਹਾਂ ਦੀ ਹੋਵੇ ਉਹ ਵੀ ਦਵਾਈ ਦਿੰਦੇ ਆ। ਦੰਦਾਂ ਦੇ ਜਿੱਦਾਂ ਕੀੜੇ ਕੂੜੇ ਵਗੈਰਾ ਲੱਗ ਜਾਂਦੇ ਆ, ਯੂਰਿਕ ਐਸਿਡ ਵੱਧ ਜਾਂਦਾ, ਦਰਦਾਂ ਹੋ ਜਾਂਦੀਆਂ, ਪੀਲੀਆ ਕੋਈ ਵੀ ਹੋਵੇ ਉਹ ਵੀ ਦਵਾਈ ਦਿੰਦੇ ਆ। ਬੇ ਔਲਾਦ ਜਿਨ੍ਹਾਂ ਦੀ ਔਲਾਦ ਨਹੀਂ ਹੁੰਦੀ, ਕਈ ਕਈ ਸਾਲ ਹੋ ਜਾਂਦੇ ਆ, ਮਾਲਕ ਕਿਰਪਾ ਨਾਲ ਉਹਨਾਂ ਦੀ ਵੀ ਔਲਾਦ ਹੋ ਜਾਂਦੀ ਹੈ। ਗੁਰਦਾ ਹੋਵੇ, ਪਿੱਤਾ ਹੋਵੇ, ਉਹਦੀ ਪੱਥਰੀ, ਉਹ ਵੀ ਦਵਾਈ ਦਿੰਦੇ ਆ। ਮਾਨਸਿਕ ਰੋਗ ਪਰੇਸ਼ਾਨ ਹੁੰਦੇ ਆ, ਉਹਨਾਂ ਦੀ ਵੀ ਦਵਾਈ ਦਿੰਦੇ ਆ। ਖੂਨ ਦੀ ਘਾਟ ਹੋ ਜਾਂਦੀ ਹੈ, ਇਸਤਰੀ ਰੋਗ, ਲਕੋਰੀਆ, ਚਿੱਟਾ ਪੈੜਾ, ਖੂਨੀ ਪੈੜਾ, ਸਹੀ ਮਹੀਨਾ ਨਾ ਆਉਣਾ ਜਾਂ ਵੱਧ ਘੱਟ ਆਈ ਜਾਣਾ ਜਾਂ ਆਉਣਾ ਹੀ ਨਹੀਂ। ਪੁਰਸ਼ਾਂ ਦੇ ਜੋ ਰੋਗ ਜਿਹੜੇ ਹੈਗੇ ਆ, ਨਮਰਦੀ ਹੋ ਜਾਂਦੀ, ਸੁਪਨ ਦੋ ਧਾਤ ਹੋ ਜਾਂਦੀ, ਸ਼ੀਘਰ ਪਤਨ ਹੋ ਜਾਂ, ਬੀਜ ਦੇ ਵਿੱਚ ਪਸ ਸੈੱਲ ਬਣ ਜਾਂਦੇ ਆ ਜਿਹਦੇ ਨਾਲ ਔਲਾਦ ਨਹੀਂ ਹੁੰਦੀ ਅਤੇ ਉਹ ਵੀ ਫਿਰ ਦਵਾਈ ਦਿੱਤੀ ਜਾਂਦੀ ਆ। ਆਯੁਰਵੈਦਿਕ ਭਸਮਾਂ ਦੇ ਨਾਲ ਇਹ ਦਵਾਈ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ। ਜਿਹਦਾ ਬੱਚਿਆਂ ਦੇ ਹੋ ਜਾਂਦੇ ਪੇਟ ਦੇ ਕੀੜੇ ਹੋ ਜਾਂਦੇ, ਸੋਕੜਾ ਹੋ ਜਾਂਦਾ, ਸੁੱਤੇ ਪਿਆ ਪਿਸ਼ਾਬ ਕਰ ਦਿੰਦੇ ਆ, ਕੈਲਸ਼ੀਅਮ ਜਾਂ ਆਇਰਨ ਦੀ ਘਾਟ ਹੋ ਜਾਂਦੀ ਆ, ਉਹਨਾਂ ਦਾ ਕੱਦ ਨਹੀਂ ਵੱਧਦਾ ਜਾਂ ਪੀਲੀਆਂ ਜਾਂ ਹਰੀਆਂ ਜਿਹੜੀਆਂ ਲੈਟਰੀਨਾਂ ਕਰਦੇ ਰਹਿੰਦੇ, ਭੁੱਖ ਨਹੀਂ ਲੱਗਦੀ, ਬੱਚਾ ਚਿੜਚਿੜਾ ਹੋ ਜਾਂਦਾ, ਬੱਚਾ ਪੜ੍ਹਦਾ ਨਹੀਂ, ਉਹਨੂੰ ਯਾਦਾਸ਼ਤ ਨਹੀਂ ਰਹਿੰਦੀ। ਇਹ ਸਾਰੀਆਂ ਦਵਾਈਆਂ ਜਿਹੜੀਆਂ ਉਹ ਦੇਸੀ ਦਵਾਈਆਂ ਦੇ ਨਾਲ ਜਿਹੜਾ ਹੈ ਉਹ ਇਲਾਜ ਕੀਤਾ ਜਾਂਦਾ ਹੈ। ਸਾਡਾ ਫਰਜ਼ ਹੈ ਦਵਾਈ ਦੇਣਾ, ਮਾਲਕ ਦਾ ਕੰਮ ਹੈ ਉਹਦੇ ਨੂੰ ਫਲ ਲਾਉਣਾ। ਇਸ ਕਰਕੇ ਜਿਹੜਾ ਹੈ ਜਿਨ੍ਹਾਂ ਨੂੰ ਵੀ ਆਪਾਂ ਦਵਾਈ ਦਿੰਦੇ ਆ ਅਤੇ ਸਤਿਗੁਰ ਕਿਰਪਾ ਹੀ ਕਰਦੇ ਆ ਅਤੇ ਉਹ ਕਿਰਪਾ ਹੋ ਜਾਂਦੀ ਆ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਆ ਕਾ ਮਿਟਾਵ ਪ੍ਰਭ ਸੋਗ। ਉਹ ਪਰਮੇਸ਼ਰ ਜਦੋਂ ਕਿਰਪਾ ਕਰਦਾ ਹੈ ਅਤੇ ਰੋਗ ਬਿਮਾਰੀਆਂ ਜਿਹੜੀਆਂ ਜੜੀਆਂ ਬੂਟੀਆਂ ਦੇ ਨਾਲ ਉਹ ਠੀਕ ਹੋ ਜਾਂਦੀਆਂ, ਕਿਉਂਕਿ ਜਿੰਨੇ ਵੀ ਐਲੋਪੈਥੀ ਆ ਉਹਦੇ ਵਿੱਚ ਸਾਰੇ ਆਪਰੇਸ਼ਨ ਆ, ਪਰ ਜਿਹੜਾ ਹੈ ਡੇਰਾ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਦਾਸੀਨ ਨਾ ਗਿਆ ਡੇਰਾ ਸੱਚਖੰਡ ਡਾਂਡੀਆਂ ਅਤੇ ਉਹਨਾਂ ਦੇ ਸੰਤ ਬਾਬਾ ਹਰੀਦਾਸ ਜੀ, ਉਹਨਾਂ ਨੇ ਜਿਹੜਾ ਆਯੁਰਵੈਦਿਕ ਦਾ ਉਹਨਾਂ ਨੇ ਉਹਨਾਂ ਨੇ ਆਪ ਵੀ ਕੀਤੀ ਅਤੇ ਦਾਸ ਨੇ ਜਿਹੜਾ ਉਹਨਾਂ ਤੋਂ ਸਿੱਖਣਾ ਕੀਤਾ।
ਅਤੇ ਇਸ ਕਰਕੇ ਜਿਹੜੇ ਮਹਾਂਪੁਰਸ਼ਾਂ ਦੇ ਨਾਲ, ਪਿਛਲੇ ਮਹਾਂਪੁਰਸ਼ ਜਿਹੜੇ ਸਨ, ਇੱਕ ਦੂਜੇ ਨੂੰ ਮਹਾਂਪੁਰਸ਼ਾਂ ਨੂੰ ਜਦੋਂ ਮਿਲਦੇ ਸੀਗੇ ਅਤੇ ਉਸ ਲਈ ਉਹਨਾਂ ਦੇ ਨਾਲ ਇਹੋ ਹੀ ਡਿਸਕਸ ਕਰਦੇ ਹੁੰਦੇ ਸੀ ਵੀ ਕਿਹੜਾ ਰੋਗ ਕਿਹੜਾ ਕਿੱਦਾਂ ਹਟਣਾ। ਇਸ ਕਰਕੇ ਜਿਹੜਾ ਹੈ ਮਹਾਂਪੁਰਸ਼ਾਂ ਦਾ ਉਹ ਮਹਾਨ ਉਪਰਾਲਾ ਕੀਤਾ। ਅਤੇ ਇਸ ਕਰਕੇ ਜਿਹੜਾ ਅਸੀਂ ਵੀ ਜੇ ਕਿਸੇ ਵੈਦ ਨੂੰ ਮਿਲੀਦਾ ਜਾਂ ਕਿਸੇ ਮਹਾਂਪੁਰਸ਼ਾਂ ਨੂੰ ਮਿਲੀਦਾ, ਉਹਦੇ ਨਾਲ ਇਹੋ ਡਿਸਕਸ ਕਰਕੇ ਜਿਹੜਾ ਹੈ ਦੁਨੀਆ ਨੂੰ ਜਿਹੜਾ ਹੈ ਉਹ ਸੁੱਖ ਦਾ ਸਾਹ ਆ ਸਕੇ ਔਰ ਜ਼ਹਿਰ ਮੁਕਤ ਖੇਤ ਖੇਤੀ ਕਰੋ, ਔਰ ਜਿਹੜਾ ਹੈ ਤਾਂ ਕਿ ਸਾਡਾ ਜਿਹੜਾ ਉਹ ਪੰਜਾਬ ਜਿਹੜਾ ਹੈ ਉਹ ਜ਼ਹਿਰ ਮੁਕਤ ਖੇਤੀ ਦੇ ਨਾਲ ਬਿਮਾਰੀਆਂ ਜਿਹੜੀਆਂ ਹੋ ਜਿਹੜੀਆਂ ਹੋਣੋਂ ਹਟ ਜਾਣਗੀਆਂ। ਇਸ ਕਰਕੇ ਸਾਰੇ ਆਪਾਂ ਰਲ ਮਿਲ ਕੇ ਜਿਹੜਾ ਹੈ ਉਹ ਆਪਰੇਸ਼ਨਾਂ ਤੋਂ ਬਚ ਸਕੇ। ਐਲੋਪੈਥੀ ਬਿਮਾਰੀ ਜਿਹੜੀ ਦਵਾਈ ਆ, ਉਹ ਕੇਵਲ ਅਤੇ ਕੇਵਲ ਉਹਨਾਂ ਦਾ ਸਾਧਨ ਆਪਰੇਸ਼ਨ ਹੀ ਆ। ਨਾਲੇ ਤਾਂ ਉਹਦੇ 'ਤੇ ਜਿਹੜਾ ਪੈਸਾ ਜ਼ਿਆਦਾ ਲੱਗਦਾ ਅਤੇ ਨਾਲੇ ਪਰੇਸ਼ਾਨੀ ਜ਼ਿਆਦਾ ਰਹਿੰਦੀ ਹੈ। ਇਸ ਕਰਕੇ ਦੇਸੀ ਦਵਾਈਆਂ ਦੇ ਨਾਲ ਜਿਹੜਾ ਹੈ ਉਹ ਆਰਾਮ ਵੀ ਆ ਜਾਂਦਾ ਅਤੇ ਉਹ ਆਪਰੇਸ਼ਨਾਂ ਤੋਂ ਵੀ ਆਪਾਂ ਬਚਾਅ ਹੋ ਜਾਂਦਾ। ਇਸ ਕਰਕੇ ਜਿਹੜਾ ਹੈ ਸਾਰੇ ਵੀਰਾਂ ਨੂੰ ਬੇਨਤੀ ਆ, ਜਿਸ ਕਿਸੇ ਨੂੰ ਵੀ ਪ੍ਰੋਬਲਮ ਹੋਵੇ ਉਹ ਦਵਾਈ ਲੈ ਸਕਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।